ਪਾਂਚ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹੇ ਮਹਿਮਾਨ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ ਗਿਆਰ੍ਹਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਪਾਂਚ ਤਤ ਕੋ ਤਨ ਰਚਿਓ, ਕਿ ਹੇ ਬੰਦੇ, ਪੰਜਾਂ ਤੱਤਾਂ ਦਾ ਇਹ ਤਨ ਰਚਿਆ ਹੈ। ਕੋਸ਼ਾਂ ਦੇ ਵਿੱਚ ਪੰਜ ਤੱਤ ਭਾਵ ਹਵਾ, ਪਾਣੀ, ਅੱਗ, ਮਿੱਟੀ ਤੇ ਆਕਾਸ਼ ਹਨ। ਇਹ ਪੰਜ ਤੱਤਾਂ ਦਾ ਸਰੀਰ ਦਾ ਪੁਤਲਾ ਬਣਿਆ ਹੈ। ਜਾਨੋ ਚਤੁਰ ਸੁਜਾਨ, ਹੇ ਚਤੁਰ ਤੇਜ ਤਰਾਰ ਬੁੱਧ ਦੇ ਮਾਲਕ ਸਿਆਣੇ ਮਨੁੱਖ, ਇਸ ਗੱਲ ਨੂੰ ਸਮਝ, ਇਹ ਪੰਜ ਤੱਤਾਂ ਦਾ ਢਾਂਚਾ ਹੈ। ਜਿਸ ਤੇ ਉਪਜਿਓ ਨਾਨਕਾ, ਲੀਨ ਤਾਹੇ ਮਹਿਮਾਨ। ਇਹ ਵੀ ਯਕੀਨ ਜਾਣ ਕਿ ਜਿਸ ਸਤਾ ਦੀ ਰਜ਼ਾ ਦੇ ਵਿੱਚ, ਜਿਸ ਮਾਲਕ ਦੇ ਹੁਕਮ ਵਿੱਚ ਇਸ ਕੁਦਰਤ ਦੇ ਪਸਾਰੇ ਵਿੱਚੋਂ ਇਹ ਪੰਜ ਤੱਤ ਉਪਜੇ ਹਨ ਤੇ ਇਕੱਠੇ ਹੋ ਕੇ ਇੱਕ ਦੇਹੀ ਦੀ ਬਣਤਰ ਬਣ ਗਈ ਹੈ। ਜਦੋਂ ਇਹ ਦੇਹੀ ਖੀਣ ਹੋਏਗੀ, ਖਤਮ ਹੋਏਗੀ, ਪੰਜ ਤੱਤ ਬਿਖਰ ਕੇ ਇਸੇ ਕੁਦਰਤੀ ਪਸਾਰੇ ਵਿੱਚ ਮਿਲ ਜਾਣਗੇ। ਫਿਰ ਇਸ ਸਰੀਰ ਦੇ ਝੂਠੇ ਮੋਹ ਵਿੱਚ ਫਸ ਕੇ ਪਰਮਾਤਮਾ ਦੇ ਗੁਣਾਂ ਨੂੰ ਕਿਉਂ ਭੁਲਾ ਰਿਹਾ ਹੈ? ਉਸ ਨੂੰ ਚੇਤੇ ਵਿੱਚ ਰੱਖ।